ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਬਹੁਤ ਵਧੀਆ। ਆ ਸੰਤਰੇ ਦੇਖੋ ਜੀ, ਕਿੰਨੇ ਵੱਡੇ ਵੱਡੇ ਲੱਗੇ ਆ। ਪਤਾ ਨਹੀਂ ਇਹਨਾਂ ਨੇ ਤੋੜਨੇ ਜਾਂ ਨਹੀਂ। ਦੇਖ ਕੇ ਜੀ ਕਰਦਾ ਕਿ ਤੋੜ ਲਈਏ, ਪਰ ਨਹੀਂ। ਤੇ ਮੇਰੇ ਸਮਾਂ ਹੋ ਗਿਆ ਜੀ ਸ਼ਾਮਾਂ ਦੇ ਚਾਰ ਵੱਜ ਕੇ ਚੌਦਾਂ ਮਿੰਟ, ਜਾਣੀ ਕਿ ਕਹਿ ਸਕਦੇ ਹਾਂ ਜੀ ਸਵਾ ਚਾਰ ਸ਼ਾਮਾਂ ਦੇ। ਤੇ ਮੈਂ live ਹੋਈ ਹਾਂ ਜੀ America, California, U S A ਤੋਂ। ਤੇ ਮੈਂ ਦੇਖਣ ਜਾਣੀਆਂ ਸੀਗੀਆਂ ਚਿੱਠੀਆਂ, ਤੇ ਮੈਂ ਸੋਚਿਆ ਚਲੋ ਚਿੱਠੀਆਂ ਦੇਖਣ ਜਾਣੀਆਂ ਤੇ ਚਲੋ ਥੋੜ੍ਹਾ ਜਿਹਾ ਤੁਰ ਲਿਆ ਵੀ ਜਾਏ ਚਿੱਠੀਆਂ ਦੇਖਣ ਦੇ ਬਹਾਨੇ। ਤੇ ਦੋ ਕੁ ਵੀਡੀਓ ਦੇਖੀਆਂ ਸੀਗੀ ਮੈਂ YouTube 'ਤੇ ਭਈ ਇੱਕ ਤੇ ਵੀਡੀਓ ਦੇਖੀ ਸੀਗੀ ਭਈ ਬੱਚੀ ਚੌਦਾਂ ਕੁ ਸਾਲਾਂ ਦੀ ਸਕੂਲ ਪੜ੍ਹਨ ਗਈ ਸੀਗੀ ਤੇ ਉਹਨਾਂ ਉਹਦੇ ਡੈਡੀ ਜੀ ਉਹਨੂੰ ਸਕੂਲੋਂ ਲੈ ਆਏ ਤੇ ਭੈਣ ਜੀ ਨੂੰ ਦੱਸ ਆਏ ਕਿ ਚਾਰ ਕੁ ਦਿਨ ਇਹ ਸਕੂਲੇ ਨਹੀਂ ਆਊਗੀ। ਤੇ ਉਸ ਤੋਂ ਬਾਅਦ ਉਹ ਪਿਓ ਨੇ ਕੀ ਕੀਤਾ, ਉਹਨੂੰ ਆਪਣੀ ਬੇਟੀ ਨੂੰ ਕਿਤੇ ਲੈ ਗਿਆ, ਸ਼ਾਇਦ ਪੈਲੀਆਂ 'ਚ ਲੈ ਗਿਆ, ਮੈਂ ਧਿਆਨ ਨਹੀਂ ਦਿੱਤਾ, ਜਾਂ ਜਿਸ ਤਰ੍ਹਾਂ ਘਰ ਹੁੰਦੇ ਨੀ ਖੰਡਰ ਜਿਹੇ ਜਿਹਨੂੰ ਕਹਿ ਸਕਦੇ ਹਾਂ, ਆ ਕੋਈ ਨਿਆਂ ਰਹਿੰਦਾ ਹੋਵੇ, ਪੁਰਾਣੇ ਜਿਹੇ ਘਰ ਹੁੰਦੇ ਢੱਠੇ ਜਿਹੇ ਹੁੰਦੇ, ਸ਼ਾਇਦ ਉੱਥੇ ਲੈ ਗਏ ਜਾਂ ਪੈਲੀਆਂ 'ਚ ਲੈ ਗਏ ਉਹਨਾਂ ਨੂੰ, ਬੱਚੀ ਆਪਣੀ ਨੂੰ। ਤੇ ਉੱਥੇ ਵਿਚਾਰੀ ਨੂੰ ਸ਼ਾਇਦ ਗਲਾ ਘੁੱਟ ਕੇ ਜਾਂ ਪਤਾ ਨਹੀਂ ਰੱਬ ਹੀ ਜਾਣੇ ਹੈ ਨਾ ਕਿਸ ਤਰ੍ਹਾਂ ਉਹਨੂੰ ਮਾਰ ਦਿੱਤਾ। ਇਹ ਵਜ੍ਹਾ ਕੀ ਸੀਗੀ ਕਿ ਇਹ ਮੇਰਾ ਪੰਜ ਸੌ ਰੁਪਈਆ ਚੋਰੀ ਕਰ ਲੈਂਦੀ ਸੀਗੀ, ਮੇਰੀ ਪੈਂਟ ਦੀ ਜੇਬ 'ਚੋਂ ਜਾਂ ਬਟੂਏ 'ਚੋਂ ਕੱਢ ਲੈਂਦੀ ਸੀਗੀ। ਜਦੋਂ ਕਹਿੰਦੇ ਹੋਵੇ, ਸਿਆਣੇ ਕਹਿੰਦੇ ਹੁੰਦੇ, ਜਦੋਂ ਮੱਤ 'ਤੇ ਪਰਦਾ ਪੈ ਜੇ ਹੈ ਨਾ, ਫਿਰ ਕੁਛ ਸਮਝ ਨਹੀਂ ਲੱਗਦਾ ਆਪਾਂ ਕੀ ਕਰਨ ਡਏ ਹਾਂ। ਵੱਡੀਆਂ ਤੋਂ ਵੱਡੀਆਂ ਗਲਤੀਆਂ ਹੋ ਜਾਂਦੀਆਂ। ਇਹ ਵੀ ਕੋਈ ਇਸ ਤਰ੍ਹਾਂ ਹੀ ਹੋਈ ਆ। ਪਹਿਲੀ ਗੱਲ ਤਾਂ ਤੁਸੀਂ ਆਪਣੀ ਧੀ ਨੂੰ ਜੰਮਿਆ ਪਾਲਿਆ, ਚੌਦਾਂ ਸਾਲ ਥੋੜ੍ਹੇ ਨਹੀਂ ਹੁੰਦੇ ਹੈ ਨਾ, ਬਹੁਤ ਜ਼ਿਆਦਾ ਹੁੰਦੇ ਆ। ਤੇ ਤੁਹਾਡਾ ਕਿਸ ਤਰ੍ਹਾਂ ਮਨ ਕੀਤਾ ਕਿ ਤੁਸੀਂ ਬੱਚੀ ਨੂੰ ਮਾਰ ਦੋਗੇ ਤੇ ਜਿਹੜੀ ਤੁਹਾਡੀ ਮੁਸ਼ਕਲ ਆ ਉਹ ਹੱਲ ਹੋ ਜੂਗੀ? ਪਤਾ ਨਹੀਂ ਇਹ ਕਿੱਡਾ ਕੁ ਵੱਡਾ ਪੇ ਦਾ ਜਿਗਰਾ ਸੀਗਾ ਕਿ ਆਪਣੀ ਹੱਥੀਂ ਧੀ ਨੂੰ ਜੰਮ ਕੇ ਪਾਲ ਕੇ ਚੌਦਾਂ ਪੰਦਰਾਂ ਸਾਲਾਂ ਦੀ ਕਰਕੇ ਤੇ ਤੁਸੀਂ ਉਹਨੂੰ ਮੌਤ ਦੇ ਘਰ ਉਟਾ ਘਲਾ ਦਿੰਦੇ ਆ ਵੀ ਇਹ ਮੇਰਾ ਪੰਜ ਸੌ ਰੁਪਈਆ ਚੋਰੀ ਕਰ ਲੈਂਦੀ ਸੀ ਤੇ ਸਾਡੇ ਦੋਨਾਂ ਜੀਆਂ 'ਚ ਲੜਾਈ ਪੈਂਦੀ ਸੀ।
ਤੇ ਇੰਨਾ ਮਨ ਦੁਖਿਆ, ਭਾਵੇਂ ਉਹ ਸਾਡੀ ਬੱਚੀ ਕੁਛ ਨਹੀਂ ਲੱਗਦੀ। ਕਈ ਮਾਂ ਪਿਓ ਬੱਚਿਆਂ ਲਈ ਕਿੰਨਾ ਕੁਛ ਕਰ ਦਿੰਦੇ ਨੇ, ਹੈ ਨਾ। Hello hello. ਤੇ ਕਈ ਦੇਖ ਲਓ ਕਿ ਬੱਚਿਆਂ ਦੀ ਆਪੇ ਜੰਮ ਕੇ ਪਾਲ ਕੇ ਜਾਨ ਲੈ ਲੈਂਦੇ ਨੇ, ਹੈ ਨਾ। ਤੇ ਚਲੋ ਉਹ ਤਾਂ ਹੁਣ ਬੱਚੀ ਗਈ, ਪੇ ਵੀ ਚਲ ਗਿਆ ਜੇਲ੍ਹ ਵਿੱਚ। ਮਾਂ ਨੂੰ ਕਹਿ ਦਿੱਤਾ ਸੀਗਾ ਕਿ ਦੱਸਿਓ ਨਾ, ਹੈ ਨਾ, ਕਿਸੇ ਨੂੰ ਵੀ ਮੈਂ ਇਸ ਤਰ੍ਹਾਂ ਕੀਤਾ। ਤੇ ਫਿਰ ਜਦੋਂ ਪੁਲਿਸ ਨੇ ਸਖਤਾਈ ਕੀਤੀ ਤਾਂ ਉਹਨਾਂ ਨੂੰ ਦੱਸਣਾ ਪਿਆ। ਤੇ ਕੀ ਕੁਛ ਹੋ ਰਿਹਾ, ਹੈ ਨਾ। ਤੇ ਜੇ ਤੁਹਾਡੀ ਬੱਚੀ ਠੀਕ ਆ, ਬੱਚੇ ਆ, ਹੈ ਨਾ, ਚਲੋ ਚੌਦਾਂ ਸਾਲਾਂ ਦਾ ਕੋਈ ਬੱਚਾ ਵੀ ਨਹੀਂ ਹੁੰਦਾ, ਹੈ ਨਾ, ਜੇ ਸੋਚਿਆ ਜਾਵੇ। ਪਰ ਜੇ ਉਹਨੂੰ ਪੈਸੇ ਚਾਹੀਦੇ ਸੀ, ਉਹਨੂੰ ਪਿਆਰ ਨਾਲ ਪੁੱਛਦੇ ਵੀ ਪੁੱਤ ਤੂੰ ਕੀ ਕਰਨੇ ਪੈਸੇ, ਹੈ ਨਾ। ਪਹਿਲਾਂ ਆਪਾਂ ਬੱਚਿਆਂ ਨੂੰ ਭੂਏ ਚੜ੍ਹਾ ਲੈਂਦੇ, ਹਰੇਕ ਡਿਮਾਂਡਾਂ ਉਹਨਾਂ ਦੀਆਂ ਪੂਰੀਆਂ ਕਰਦੇ ਹਾਂ, ਹੈ ਨਾ, ਜਦੋਂ ਛੋਟੇ ਹੁੰਦੇ ਆ। ਜਦੋਂ ਵੱਡੇ ਹੁੰਦੇ ਆ ਫਿਰ ਆਪਾਂ ਜੇ ਪੈਸੇ ਲੈਂਦੇ ਤਾਂ ਚੋਰੀ ਕਰਦੇ ਹਾਂ, ਉਹਨਾਂ ਨੂੰ ਆਪਾਂ ਡੱਕਦੇ ਨਹੀਂ ਹੈਗੇ, ਹੈ ਨਾ। ਤੇ ਉਹਨੂੰ ਪਿਆਰ ਨਾਲ ਸਮਝਾਉਂਦੇ ਕਿ ਪੁੱਤ, ਹੈ ਨਾ, ਵੀ ਚੋਰੀ ਨਹੀਂ ਕਰਨੀ ਚਾਹੀਦੀ, ਤੇ ਬੱਚੀ ਸਮਝ ਜਾਂਦੀ। ਗਲਤੀਆਂ ਤਾਂ ਵੱਡਿਆਂ ਵੱਡਿਆਂ ਤੋਂ ਵੀ ਹੋ ਜਾਂਦੀਆਂ, ਮਾਂ ਪਿਓ ਕੋਲੋਂ ਵੀ ਹੋ ਜਾਂਦੀਆਂ, ਦਾਦਿਆਂ, ਨਾਨਿਆਂ, ਚਾਚੀਆਂ, ਤਾਈਆਂ ਤੋਂ ਵੀ ਹੋ ਜਾਂਦੀਆਂ, ਹੈ ਨਾ। ਹਰ ਰੋਜ਼ ਆਪਾਂ ਸਿੱਖਦੇ ਹਾਂ, ਉਹਦੇ 'ਚ ਇਹ ਨਹੀਂ ਹੁੰਦਾ ਆਪਣੀ ਉਮਰ ਕਿੰਨੀ ਆ, ਆਪਾਂ ਆਪਣੇ ਤੋਂ ਛੋਟਿਆਂ ਤੋਂ ਵੀ ਸਿੱਖਦੇ ਹਾਂ ਕਈ ਗੱਲਾਂ, ਕਈ ਚੀਜ਼ਾਂ, ਹੈ ਨਾ, ਕਿਉਂਕਿ ਹਰੇਕ ਦਾ ਕੰਮ ਕਰਨ ਦਾ ਤਰੀਕਾ, ਸੋਚਣ ਦਾ ਤਰੀਕਾ ਵੱਖਰਾ ਹੁੰਦਾ। ਤੇ ਮੈਨੂੰ ਇਹ ਖਬਰ ਸੁਣ ਕੇ ਮੈਨੂੰ ਲੱਗਿਆ ਕਿ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਆ। ਤੇ ਬਹੁਤ ਦੁੱਖ ਲੱਗਾ ਭਈ ਜੇ ਤੁਹਾਡਾ ਬੱਚਾ, ਚਲੋ ਉਹ ਤਾਂ ਚਲ ਗਈ ਜਾਣ ਵਾਲੀ, ਪਰ ਜਿਹੜੇ ਗਾਂਹ ਵਾਲੇ ਹੈਗੇ ਨੇ, ਹੈ ਨਾ, ਜਿਨ੍ਹਾਂ ਤੱਕ ਵੀ ਮੇਰਾ ਸੁਨੇਹਾ ਪਹੁੰਚਦਾ, ਜੇ ਤੁਹਾਡਾ ਬੱਚਾ ਗਲਤੀ ਕਰਦਾ, ਕਿਰਪਾ ਕਰਕੇ ਨਾ ਮਾਰਨ ਦੀ ਬਜਾਏ, ਜਾਨੋਂ ਮਾਰਨ ਦੀ ਬਜਾਏ ਉਹਨੂੰ ਵਿਚਾਰੇ ਨੂੰ ਨਾ, ਬੱਚੇ ਨੂੰ ਸਮਝਾਵੋ, ਹੈ ਨਾ। ਤੇ ਜੇ ਤੁਸੀਂ ਬੱਚੇ ਨੂੰ ਸਮਝਾਓਗੇ ਤਾਂ ਜ਼ਰੂਰ ਬੱਚਾ ਸਮਝੇਗਾ। ਤੇ ਪਹਿਲਾਂ ਆਪਾਂ ਉਹਨਾਂ ਦੀਆਂ ਹਰੇਕ ਖੁਆਇਸ਼ਾਂ ਪੂਰੀਆਂ ਕਰਦੇ ਹਾਂ ਬੱਚਿਆਂ ਦੀਆਂ, ਹੈ ਨਾ। ਤੇ ਕਈ ਨਹੀਂ ਵੀ ਕਰਦੇ, ਪਰ ਆਪਾਂ ਤਾਂ ਇਹ ਕਹਿੰਦੇ ਹਾਂ ਵੀ ਜੇ ਕੋਈ ਬੱਚਾ ਚੀਜ਼ ਮੰਗਦਾ, ਉਹਨੂੰ ਹਰੇਕ ਚੀਜ਼ ਨਾ ਲੈ ਕੇ ਦੇਵੋ। ਮਾੜਾ ਜਿਹਾ ਬੱਚਾ ਚੀਜ਼ ਮੰਗਦਾ ਨਹੀਂ, ਮੈਂ ਯੂਟਿਊਬ 'ਤੇ ਕਈ ਵੀਡੀਓ ਦੇਖੀਆਂ ਆ, ਉਹ ਲੈ ਦਿੰਦੇ ਨੇ। ਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਹੈ ਨਾ। ਠੀਕ ਹੈ, ਬੱਚਾ ਥੋੜ੍ਹਾ ਚਿਰ ਰੋ ਕੇ ਠੀਕ ਹੋ ਜੂਗਾ, ਜ਼ਰੂਰੀ ਨਹੀਂ ਹੈਗਾ ਹਰੇਕ ਵਾਰੀ ਉਹਦੀ ਡਿਮਾਂਡ ਪੂਰੀ ਕਰਨੀ। ਆਪਾਂ ਤਾਂ ਭਾਵੇਂ ਵੀ ਬਾਹਰਲੇ ਮੁਲਕਾਂ 'ਚ ਰਹਿੰਦੇ ਰਹੇ ਹਾਂ, ਹੈ ਨਾ, ਆਪਾਂ ਕਦੀ ਵੀ ਬੱਚਿਆਂ ਦੀ ਡਿਮਾਂਡ ਪੂਰੀ ਨਹੀਂ ਕੀਤੀ। ਇਹ ਨਹੀਂ ਹੈਗਾ ਕਿ ਜੇ ਕੋਈ ਸੌ ਡਾਲਰ ਦੀ ਚੀਜ਼ ਬੱਚੇ ਨੇ ਹੱਥ ਲਈ, ਆਪਾਂ ਲੈ ਤੀ, ਹੈ ਨਾ। ਕਈ ਵਾਰੀ ਉਹਨੂੰ ਸਮਝਾ ਵੀ ਆਪਾਂ, ਪੁੱਤ ਨਹੀਂ, ਆਪਾਂ ਫੇਰ ਲਵਾਂਗੇ, ਹੈ ਨਾ। ਜੇ ਇੱਕ ਚੀਜ਼ ਵੀਹ ਡਾਲਰ ਦੀ ਆ ਅਤੇ ਦੂਸਰੇ ਸਟੋਰ ਜਾ ਕੇ ਸਾਨੂੰ ਉਹ ਡਾਲਰ ਦੀ ਮਿਲਦੀ ਹੈ, ਅਤੇ ਮੈਂ ਤਾਂ ਕਦੀ ਵੀ ਨਹੀਂ ਵੀਹ ਡਾਲਰ ਦੀ ਆਪਣੇ ਬੱਚੇ ਨੂੰ ਚੀਜ਼ ਲੈ ਕੇ ਦਊਂਗੀ, ਹੈ ਨਾ, ਕਿਉਂਕਿ ਬੱਚਿਆਂ ਨੇ ਤਾਂ ਖੇਡ ਕੇ ਤਾਂ ਸਿੱਟ ਦੇਣੀਆਂ ਹੁੰਦੀਆਂ, ਖੇਡਣਾ ਵੀ ਨਹੀਂ ਹੁੰਦਾ ਮੁੜ ਕੇ। ਇਹ ਇੱਕ ਛੋਟਾ ਜਿਹਾ ਮੈਸੇਜ ਆ, ਮੈਂ ਤਾਂ ਕੌਣ ਹੁੰਦੀ ਕਿਸੇ ਨੂੰ ਮੈਸੇਜ ਦੇਣ ਵਾਲੀ, ਹੈ ਨਾ ਵੀ। ਅਤੇ ਜੀ ਕੀਤਾ ਇਹਦੇ ਬਾਰੇ ਗੱਲ ਕੀਤੀ ਜਾਵੇ। ਅਤੇ ਇੱਕ ਇਹ ਸੀਗੀ ਗੱਲ, ਇੱਕ ਸੀਗੀ ਹੋਰ। ਉਹ ਜਿਹੜੀ ਹੋਰ ਗੱਲ ਸੀ ਉਹ ਮੇਰੇ ਦਿਮਾਗ 'ਚੋਂ ਗਈ ਨਿਕਲ, ਅਤੇ ਉਹਦੇ ਲਈ ਮਾਫੀ। ਜੇ ਚੇਤਾ ਆ ਗਿਆ ਗੱਲਾਂ ਕਰਦਿਆਂ ਕਰਦਿਆਂ ਤਾਂ ਆਪਾਂ ਜ਼ਰੂਰ ਕਰਾਂਗੇ। ਅਤੇ ਪਰ ਇਹ ਖਬਰ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਹੀ ਧੱਕਾ ਜਿਹਾ ਲੱਗਾ ਸੀਗਾ, ਹੈ ਨਾ, ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅਤੇ ਮੈਂ ਤਾਂ ਚਿੱਠੀਆਂ ਦੇਖਣ ਆਈ ਸੀਗੀ, ਸੋਚਿਆ ਚਲੋ ਪੰਜ ਦਸ ਮਿੰਟ ਤੁਰ ਲਿਆ ਜਾਵੇ, ਨਾਲੇ ਚਿੱਠੀਆਂ ਦੇਖ ਕੇ ਲੈ ਜੂੰਗੀ ਘਰੇ ਅਤੇ ਨਾਲੇ ਤੁਰ ਹੋ ਜੂਗਾ। ਉਸ ਤਰ੍ਹਾਂ ਘਰੋਂ ਨਿਕਲਣਾ ਬੜਾ ਮੁਸ਼ਕਿਲ ਹੋ ਜਾਂਦਾ। ਕ੍ਰਿਸਮਸ ਕਰਕੇ ਲੋਕਾਂ ਨੇ, ਕਈਆਂ ਨੇ ਡੈਕੋਰੇਸ਼ਨ ਬਹੁਤ ਸੋਹਣੀ ਲਾਈ ਆ, ਲਾਈਟਾਂ ਵਗੈਰਾ। ਕਈ ਮਨਾਉਂਦੇ, ਕਈ ਨਹੀਂ ਮਨਾਉਂਦੇ। ਅਤੇ ਹੈਲੋ ਐਵਰੀਵਨ। ਅਤੇ ਬੜੀਆਂ ਜਿਸ ਤਰ੍ਹਾਂ ਨਾ ਦੁਖਦਾਈ ਖਬਰਾਂ ਸੁਣਨੇ ਨੂੰ ਮਿਲਦੀਆਂ ਆ YouTube ਤੋਂ, ਅਤੇ ਕੀ ਬੰਦਾ ਕਰੇ, ਕੁਛ ਸਮਝ ਨਹੀਂ ਆਉਂਦੀ ਹੈਗੀ, ਹੈ ਨਾ। ਹਾਂਜੀ, ਗੱਲ ਚੇਤੇ ਆ ਗਈ ਜਿਹੜੀ ਮੈਂ ਕਰਨੀ ਸੀ। ਆਪਣੇ ਭਾਵੇਂ ਤੁਹਾਡੀਆਂ ਧੀਆਂ ਨੇ, ਭਾਵੇਂ ਪੁੱਤ ਨੇ, ਹੈ ਨਾ, ਜਿੱਡਾ ਵੱਡਾ ਮਰਜ਼ੀ ਬੱਚਾ ਹੋ ਜੇ, ਕਿਰਪਾ ਕਰਕੇ ਗੁਆਂਢੀ ਦੇ ਘਰੇ ਵੀ ਨਾ ਭੇਜਿਆ ਕਰੋ ਅਤੇ ਰਿਸ਼ਤੇਦਾਰਾਂ ਦੇ ਘਰੇ ਵੀ ਨਾ ਭੇਜਿਆ ਕਰੋ, ਕਿਉਂਕਿ ਅੱਜ ਕੱਲ੍ਹ ਤੁਹਾਡੇ ਬੱਚੇ ਕਿਤੇ ਵੀ, ਹਾਂ, ਕਹਿੰਦੇ ਹੁੰਦੇ ਜਿਹੜੇ ਮਾਂ ਪਿਓ ਨੇ ਜੰਮਿਆ, ਅੱਜ ਕੱਲ੍ਹ ਦੇ ਬੱਚੇ ਉਹਦੇ ਕੋਲ ਵੀ ਸੁਰੱਖਿਅਤ ਨਹੀਂ ਹੈਗੇ, ਹੈ ਨਾ, ਸੇਫ ਨਹੀਂ ਹੈਗੇ। ਅਤੇ ਬੰਦਾ ਯਕੀਨ ਕਰੇ ਤਾਂ ਕਿਹਦੇ 'ਤੇ ਕਰੇ, ਹੈ ਨਾ। ਅਤੇ ਕਿਰਪਾ ਕਰਕੇ ਆਪਣੇ ਧੀਆਂ ਦਾ, ਪੁੱਤਾਂ ਦਾ ਧਿਆਨ ਰੱਖਿਆ ਕਰੋ, ਹੈ ਨਾ। ਕਿਤੇ ਵੀ ਹੁਣ ਖਾਸ ਕਰਕੇ ਪੰਜਾਬ ਵਿੱਚ ਨਾ ਕੋਈ ਦੀ ਧੀ ਸੇਫ ਹੈ ਅਤੇ ਨਾ ਕਿਸੇ ਦਾ ਪੁੱਤ, ਭਾਵੇਂ ਚੌਦਾਂ ਪੰਦਰਾਂ ਸਾਲਾਂ ਦੀ ਬੱਚਾ ਹੀ ਆ, ਬੱਚੀ ਆ, ਹੈ ਨਾ। ਜੇ ਆਪਾਂ ਕਹਿ ਦਈਏ ਵੀ ਹਾਂ ਮੁੰਡੇ ਸੇ ਮੁੰਡਿਆਂ ਨੂੰ ਕੁਛ ਨਹੀਂ ਹੁੰਦਾ, ਕੁੜੀਆਂ ਨੂੰ ਹੁੰਦਾ, ਕੋਈ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਬੱਚੇ ਨੂੰ ਕੋਈ ਕੁਛ ਕਰ ਦੇਵੇ, ਹੈ ਨਾ। ਅਤੇ ਪੰਜਾਬੀ ਨਾਲ ਜੋੜਿਆ ਕਰੋ ਬੱਚਿਆਂ ਨੂੰ, ਕੋਸ਼ਿਸ਼ ਕਰੋ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਇਆ ਕਰੋ, ਊੜਾ ਐੜਾ, ਭਲਾਵੇਂ ਅੱਖਰ ਇੱਕ ਦੋ। ਕਿਰਪਾ ਕਰਕੇ ਦੋਨੇ ਹੱਥ ਜੋੜ ਕੇ ਬੇਨਤੀ ਆ। ਠੀਕ ਆ, ਅੰਗਰੇਜ਼ੀ ਵੀ ਸਿਖਾਓ ਬੱਚਿਆਂ ਨੂੰ, ਅੰਗਰੇਜ਼ੀ ਸਕੂਲੇ ਪੜ੍ਹਾਓ, ਪਰ ਨਾਲ ਨਾਲ ਪੰਜਾਬੀ ਜ਼ਰੂਰ ਸਿਖਾਓ ਆਪਣੇ ਬੱਚਿਆਂ ਨੂੰ। ਇਹ ਹੱਥ ਜੋੜ ਕੇ ਬੇਨਤੀ ਆ। ਜੇ ਕਿਸੇ ਨੇ ਮੰਨਣੀ ਆ ਠੀਕ ਹੈ, ਨਹੀਂ ਮੰਨਣੀ ਤਾਂ ਵੀ ਠੀਕ ਹੈ, ਤੁਹਾਡੀ ਮਰਜ਼ੀ ਬਈ। ਆਪਾਂ ਤਾਂ ਇੱਕ ਛੋਟਾ ਜਿਹਾ ਮੈਸੇਜ ਹੀ ਆ ਜਿਹੜਾ ਸੁਨੇਹਾ ਤੁਹਾਨੂੰ ਦੇ ਸਕਦੇ ਹਾਂ ਵੀ ਚਲੋ। ਅਤੇ ਜਿਨ੍ਹਾਂ ਦੀਆਂ ਕੁੜੀਆਂ ਵੀ ਆ, ਮੁੰਡੇ ਵੀ ਆ, ਜਦੋਂ ਪੰਜ ਪੰਜ ਛੇ ਛੇ ਸਾਲ ਦੇ ਹੋ ਜਾਂਦੇ ਬੱਚੇ, ਉਹਨਾਂ ਨੂੰ ਘਰ ਦਾ ਕੰਮ ਕਰਨਾ ਕੁੜੀਆਂ ਨੂੰ ਵੀ ਸਿਖਾਓ ਅਤੇ ਮੁੰਡਿਆਂ ਨੂੰ ਵੀ ਸਿਖਾਓ।
ਸੁੱਖ ਪਾਓਗੇ। ਕਈ ਆਪਣੇ ਬੱਚਿਆਂ ਨੂੰ ਪਾਣੀ ਦਾ ਗਲਾਸ ਨਹੀਂ ਫੜ ਕੇ ਪੀਣ ਦਿੰਦੇ ਅਤੇ ਮੁੜ ਕੇ ਜਦੋਂ ਬੱਚੇ ਬਾਹਰ ਆਉਂਦੇ ਤਾਂ ਬਹੁਤ ਜ਼ਿਆਦਾ ਫਿਰ ਉਹਨਾਂ 'ਤੇ ਮੁਸ਼ਕਿਲ ਆਉਂਦੀ, ਜਦੋਂ ਉਹਨਾਂ ਨੂੰ ਘਰ ਦਾ ਕੰਮ ਵੀ ਕਰਨਾ ਪੈਂਦਾ ਆਪੇ ਅਤੇ ਬਾਹਰ ਦਾ ਵੀ ਕਰਨਾ ਪੈਂਦਾ ਅਤੇ ਪੜ੍ਹਾਈ ਵੀ ਕਰਨੀ ਪੈਂਦੀ ਆ। ਜੇ ਬੱਚਾ ਸ਼ੁਰੂ ਤੋਂ ਹੈ ਨਾ ਚੰਡਿਆ ਹੋਊਗਾ, ਆ ਮੇਲ ਦੇਖ ਲਓ ਮੇਰੀ ਚਿੱਠੀਆਂ, ਜੇ ਬੱਚਾ ਤੁਸੀਂ ਸ਼ੁਰੂ ਤੋਂ ਚੰਡਿਆ ਹੋਊਗਾ ਅਤੇ ਸੌਖੇ ਤੁਸੀਂ ਰਹੋਗੇ, ਹੈ ਨਾ। ਜੇ ਬੱਚਾ ਤੁਸੀਂ ਭੂਏ ਚੜ੍ਹਾਇਆ ਹੋਊਗਾ, ਕੁੜੀ ਜਾਂ ਮੁੰਡਾ, ਉਹ ਫਿਰ ਤੁਹਾਨੂੰ ਪਛਤਾਉਣਾ ਵੀ ਪੈ ਸਕਦਾ। ਇੱਕ ਛੋਟਾ ਜਿਹਾ ਮੈਸੇਜ ਹੈ ਜੀ। ਕੈਮਰਾ ਗੁਆਂਢੀਆਂ ਦਾ, ਜਦੋਂ ਮੈਂ ਲਾਗੋਂ ਦੀ ਲੰਘਦੀ, ਉਹ ਸੀਟੀ ਮਾਰਦਾ, ਮੈਨੂੰ ਬੜਾ ਲਾਈਕ ਹੁੰਦਾ ਵੀ ਇਹ ਕਿਹਨੇ ਮਾਰੀ ਸੀਟੀ, ਜਿਸ ਤਰ੍ਹਾਂ ਇੰਡੀਆ ਮਾਰਦੇ, ਪਰ ਉਹ ਕੈਮਰੇ ਦੀ ਸੀਟੀ ਵੱਜਦੀ। ਪਰ ਵੈਸੇ ਵਧੀਆ, ਜਿਹੜਾ ਕੋਈ ਚੋਰੀ ਚਾਰੀ ਕਰਨਾ ਹੋਵੇ ਉਹਨੂੰ ਪਤਾ ਲੱਗ ਜਾਏ ਕਿ ਹਾਂ ਕੈਮਰਾ ਲੱਗਾ, ਜਿਹਨੂੰ ਨਹੀਂ ਵੀ ਪਤਾ, ਹੈ ਨਾ। ਨਿੱਕੇ ਨਿੱਕੇ ਦਿਨ ਹੋਣ ਕਰਕੇ ਪਤਾ ਨਹੀਂ ਲੱਗਦਾ ਕਦੋਂ ਦਿਨ ਚੜ੍ਹਦਾ, ਕਦੋਂ ਰਾਤ ਪੈ ਜਾਂਦੀ। ਅਤੇ ਬਸ ਇਹ ਦੋ ਹੀ ਮੈਂ ਸੁਨੇਹੇ ਦੇਣੇ ਸੀਗੇ। ਮੈਂ ਕੌਣ ਹੁੰਦੀ ਕਿਸੇ ਨੂੰ ਸੁਨੇਹਾ ਦੇਣ ਵਾਲੀ, ਕਿਸੇ ਨੂੰ ਅਕਲ ਦੇਣ ਵਾਲੀ, ਸਾਰਿਆਂ ਨੂੰ ਪਤਾ ਹੀ ਹੁੰਦਾ। ਇੱਕ ਇਹ ਹੋ ਜਾਂਦਾ ਵੀ ਜੇ ਕਿਸੇ ਨੂੰ ਕੋਈ ਗੱਲ ਬਾਰ ਬਾਰ ਚੇਤੇ ਕਰਾਈ ਜਾਵੇ, ਹੈ ਨਾ, ਤਾਂ ਉਹਨਾਂ ਦਾ ਹੀ ਭਲਾ ਆ, ਅਸੀਂ ਕਿਹੜਾ ਵਿੱਚੋਂ ਕੁਛ ਕੱਢਣਾ ਪਾਉਣਾ, ਹੈ ਨਾ। ਹਾਂਜੀ, ਪਰ ਜਦੋਂ ਇੰਡੀਆ ਦੀਆਂ, ਪੰਜਾਬ ਦੀਆਂ ਖਬਰਾਂ ਸੁਣੀਆਂ, ਬਹੁਤ ਜ਼ਿਆਦਾ ਦੁੱਖ ਹੁੰਦਾ ਕਿ ਜਿੰਨੇ ਵੀ ਪੰਜਾਬ ਤੋਂ ਬਾਹਰ ਦੇਸੋਂ ਪਰਦੇਸ ਰਹਿੰਦੇ ਨੇ, ਉਹਨਾਂ ਨੂੰ ਇਹੀ ਆ ਵੀ ਬਾਬਾ ਜੀ ਸਾਡੇ ਪੰਜਾਬ ਵਿੱਚੋਂ, ਹੈ ਨਾ, ਇੰਡੀਆ ਵਿੱਚੋਂ ਠੰਡੀਆਂ ਹਵਾਵਾਂ ਆਉਣ, ਵੈਰੀ ਦੁਸ਼ਮਣ ਦਾ ਵੀ ਪਰਮਾਤਮਾ ਭਲਾ ਹੀ ਕਰੇ। ਅੱਛਾ ਜੀ, ਇਹ ਵੀ ਹੋ ਸਕਦਾ। ਧੰਨਵਾਦ। ਅਤੇ ਜੇ ਕਿਸੇ ਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਠੀਕ, ਜੇ ਕਿਸੇ ਨੂੰ ਨਹੀਂ ਚੰਗੀਆਂ ਲੱਗੀਆਂ ਤਾਂ ਭਈ ਕੀ ਕਹਿ ਸਕਦੇ ਹੈ ਨਾ। ਛੋਟੇ ਛੋਟੇ ਸੁਨੇਹੇ ਦੇਣੇ ਸੀਗੇ। ਅਤੇ ਵੈਸੇ ਤਾਂ ਮੈਂ ਕੋਸ਼ਿਸ਼ ਕਰਨੀ ਸੀਗੀ ਆਪਣੇ ਬਚਪਨ ਦੀਆਂ ਯਾਦਾਂ ਤਾਜ਼ਾ ਕਰਨੀਆਂ ਸੀਗੀਆਂ, ਜੋ ਜੋ ਦੇਖਿਆ ਹੰਢਾਇਆ, ਹੈ ਨਾ, ਦਸ ਬਾਰਾਂ ਸਾਲਾਂ ਦੀ ਉਮਰ ਦੇ ਵਿੱਚ ਆਪਣੇ ਪਿੰਡ ਰਹਿ ਕੇ। ਅਤੇ ਮੈਨੂੰ ਲੱਗਿਆ ਕਿ ਉਹ ਤਾਂ ਚਲੋ ਗੱਲਾਂ ਮੈਂ ਬਾਅਦ 'ਚ ਵੀ ਕਰ ਸਕਦੀ ਫਿਰ ਕਿਸੇ ਦਿਨ, ਅਤੇ ਇਹ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਹੈ ਨਾ। ਜਦੋਂ ਵੀ ਕੋਈ ਖਬਰ ਸੁਣ ਲਈਦੀ ਆ, ਚੈਨ ਨਹੀਂ ਆਉਂਦਾ, ਹੈ ਨਾ। ਮਾੜੀ ਤੋਂ ਮਾੜੀ ਖਬਰ ਸੁਣ ਲਈਦੀ ਆ। ਕਈਆਂ ਥਾਵਾਂ 'ਤੇ ਜਨਾਨੀਆਂ, ਅੱਗੇ ਤਾਂ ਸੁਣਿਆ ਹੁੰਦਾ ਸੀਗਾ ਵੀ ਬਹੁਤ ਘੱਟ ਕਤਲ ਕੁਤਲ ਕਰਨੇ ਆ, ਅੱਜ ਕੱਲ੍ਹ ਤਾਂ ਮੇਰੇ ਹਿਸਾਬ 'ਤੇ ਤਾਂ ਜਿਹੜੀਆਂ ਇੰਡੀਆ ਦੀਆਂ ਹੈਗੀਆਂ ਆ, ਬੰਦਿਆਂ ਤੋਂ ਨਹੀਂ ਓਨਾ ਡਰ ਲੱਗਦਾ ਜਿੰਨਾ ਜਨਾਨੀਆਂ ਤੋਂ ਡਰ ਲੱਗਦਾ। ਜਨਾਨੀਆਂ ਹੀ ਬੰਦਿਆਂ ਨੂੰ ਮੌਤ ਦੇ ਘਰ ਵਟਾ ਪਹੁੰਚਾ ਦਿੰਦੀਆਂ, ਹੈ ਨਾ।
I bought it at a last minute decision.